ਬੋਰਿਆਂ 'ਚ ਪਾਈਆਂ ਹੋਈਆਂ ਵਾ, ਆ ਪਾਣੀ ਦੇ ਵਿੱਚ ਪਈਆਂ ਵਾ। ਜੇ ਆਪਾਂ ਜਦੋਂ ਕੋਈ ਕੱਟਾ ਗਾਵਾਂ ਦਾ ਆਪਾਂ ਦੁੱਧ ਵੇਚ ਰਹੇ ਆ, ਆਪਾਂ ਇਹਨਾਂ ਤੋਂ ਬੱਚੇ ਆਪਣੇ ਆਫੀਸਰ ਆਫੀਸਰ ਬਣਾ ਰਹੇ ਆ, ਹਰ ਚੀਜ਼ ਕਰ ਰਹੇ ਆ, ਉਹਨਾਂ ਨੂੰ ਬਾਅਦ ਚ ਰੋਡਾਂ ਤੇ ਸਿੱਟੇ ਸੱਟਿਆ ਜਾ ਰਿਹਾ ਵਾ। ਭਾਜੀ, ਮੈਂ ਤਾਂ ਇਹ ਕਹਿਣਾ ਵਾ, ਚਲੋ ਕਸੂਰ ਆ ਬੱਚਿਆਂ ਦਾ, ਕੀ ਕਸੂਰ ਆ? ਚਲੋ ਮੰਨ ਲਿਆ ਉਹ ਬਿਮਾਰੀ ਨਾਲ ਮਰ ਗਈਆਂ, ਠੀਕ ਆ, ਇਹਨਾਂ ਦਾ ਕੀ ਕਸੂਰ ਆ? ਇਹ ਤਾਂ ਦਫਨਾ ਹੀ ਸਕਦੇ ਨੇ ਡੈਰੀ ਵਾਲੇ। ਜਦੋਂ ਕੋਈ ਮੁੱਦਾ ਚੱਕਣਾ ਹੁੰਦਾ ਹਿੰਦੂਆਂ ਸਿੱਖਾਂ ਦਾ, ਉਹ ਵੱਖਰੀ ਗੱਲ ਆ। ਅਸੀਂ ਵੀ ਸ਼ਿਵ ਸੈਨਾ ਤੋਂ, ਮੈਂ ਇਹ ਨਹੀਂ ਕਹਿ ਰਿਹਾ ਭਾਜੀ, ਪਰ ਗਨਮੈਨਾਂ ਦੀ ਰਾਜਨੀਤੀ ਨਾ ਨਾ ਕਰੋ।
ਕੂੜੇ ਦੇ ਡੰਪ ਦੇ ਕੋਲੋਂ ਭਾਜੀ ਇਹਨਾਂ ਨੂੰ ਚੱਕਿਆ ਗਿਆ ਨਾ, ਕਿਸੇ ਦੀ ਬਾਂਹ ਸੀਗੀ ਤੇ ਕਿਸੇ ਦਾ ਧੜ ਸੀਗਾ ਤੇ ਅਲੱਗ-ਅਲੱਗ ਹੋਏ ਪਏ ਸੀਗੇ, ਹੈਨਾ? ਤੇ ਆਪਣੇ ਹੱਥਾਂ ਨਾਲ ਚੱਕ ਚੱਕ ਕੇ ਉਹਨਾਂ ਨੂੰ, ਕਿਉਂਕਿ ਜਦੋਂ ਜੀਸੀਬੀ ਨਾਲ ਵੀ ਚੱਕਿਆ ਜਾਂਦਾ, ਵੱਢਿਆ ਜਾ ਰਿਹਾ ਸੀ ਭਾਈ, ਨਹੀਂ ਦੇਖਿਆ ਜਾ ਰਿਹਾ ਸੀ ਭਾਜੀ। ਫਿਰ ਉਹਨਾਂ ਦਾ ਏਰੀਆ ਛੋਟਾ ਹੈ, ਉੱਧਰ ਸਟਾ ਲੈਣ, ਉੱਧਰ ਵੀਆਈਪੀ ਲੋਕ ਰਹਿੰਦੇ ਨੇ, ਇੱਧਰ ਕਿੱਥੇ ਮਾਤੜ ਸਾਥੀ ਆਪਣਾ ਰਹਿੰਦੇ ਨੇ। ਇਹ ਭਾਜੀ ਇਹ ਸੋਨੇ ਦੀ ਚਿੜੀ ਰੰਗਲਾ ਪੰਜਾਬ, ਤੁਸੀਂ ਆਪ ਹੀ ਦੇਖ ਸਕਦੇ ਹੋ ਕਿੱਡਾ ਕੁ ਰੰਗਲਾ ਹੋ ਗਿਆ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਹੋਗੀ Ludhiana ਸ਼ਹਿਰ ਦੀ ਤਾਂ Ludhiana ਸ਼ਹਿਰ ਦੇ ਹਲਕਾ ਪੂਰਬੀ ਦੀ ਹਲਕਾ ਪੂਰਬੀ ਦੇ ਕੂੜੇ ਢੇਰ ਦੇ ਵਿੱਚੋਂ ਕੱਲ ਨੂੰ ਕਿਹੜੇ ਗਈਆਂ ਦੇ ਅਵਸ਼ੇਸ਼ ਜਿਹੜੇ ਮਿਲਦੇ ਨੇ। ਲੇਕਿਨ ਉੱਥੇ ਆ ਤੁਹਾਨੂੰ ਦੱਸ ਦਈਏ, ਗਈਆਂ ਦੇ ਅਵਸ਼ੇਸ਼ ਮਿਲਣ ਤੋਂ ਬਾਅਦ ਹਿੰਦੂ ਸੰਗਠਨਾਂ ਦੇ ਵਿੱਚ ਆਕਰੋਸ਼ ਆ ਜਾਂਦਾ। ਲੇਕਿਨ ਅੱਜ ਨੂੰ ਫੇਰ ਦੁਬਾਰਾ ਸਵੇਰੇ ਇੱਕ ਸੂਚਨਾ ਮਿਲਦੀ ਹੈ ਕਿ Ludhiana ਦੇ ਤਾਜਪੁਰ ਟੈਂਕੀ ਦੇ ਕੋਲ ਜਿਹੜੇ ਗਈਆਂ ਦੇ ਅਵਸ਼ੇਸ਼ ਜਿਹੜੇ ਪਏ ਹੋਏ ਨੇ, ਪਿੱਛੇ ਤਸਵੀਰਾਂ ਜੋ ਬਰਲ ਕਰਕੇ ਦਿਖਾਈਆਂ ਜਾ ਰਹੀਆਂ, ਜਿਹਦੇ ਵਿੱਚ ਛੋਟੇ ਛੋਟੇ ਬੱਚੇ ਵੀ ਹੈ, ਉਹ ਵੀ ਤਸਵੀਰ ਦਿਖਾਈ ਜਾ ਰਹੀ ਹੈ। ਪੁਲਿਸ ਪ੍ਰਸ਼ਾਸਨ ਇੱਥੇ ਮੌਕੇ ਤੇ ਮੌਜੂਦ ਹੈ, ਲੇਕਿਨ ਮਾਮਲਾ ਕੀ ਹੈ ਉਹ ਵੀ ਤੁਹਾਨੂੰ ਦੱਸਾਂਗੇ। ਲੇਕਿਨ ਜੋ ਤਸਵੀਰ ਹੈ ਇਹ ਤਮਾਮ ਡੈਰੀਆਂ ਵਾਲਿਆਂ ਦੀ, ਜਿੰਨੀਆਂ ਗਾਵਾਂ ਤੁਸੀਂ ਦੇਖ ਸਕਦੇ ਹੋ, ਗਈਆਂ ਜਦੋਂ ਦੁੱਧ ਦੇਣਾ ਬੰਦ ਕਰ ਦਿੰਦੀਆਂ ਤਾਂ ਅ, ਫੰਡਰ ਹੋ ਜਾਂਦੀ ਹੈ। ਫੰਡਰ ਹੋ ਕੇ ਉਹ ਇਸ ਰੋਡ ਦੇ ਉੱਤੇ ਆ ਜਾਂਦੀਆਂ। ਰੋਡ ਦੇ ਉੱਤੇ ਉਹਨਾਂ ਦਾ ਕੋਈ ਵਾਲੀ ਵਾਰਿਸ ਨਹੀਂ। ਵਾਲੀ ਵਾਰਿਸ ਇਸ ਕਰਕੇ ਨਹੀਂ, ਜਦ ਤੱਕ ਗਊ दूध देती वो हमारी है, जब दूध नहीं देती वो तुम्हारी है। ਇਹ ਇੱਕ ਸਲੋਗਨ ਹੈ, जब तक गाय दूध देगी हमारी है, जब दूध नहीं देगी तो रोड वालों की है। ਇਹ ਸਲੋਗਨ ਇਸ ਕਰਕੇ ਬਣੇ ਨੇ ਕਿ ਸੱਚੇ ਬਣੇ ਨੇ। ਕਿੱਦਾਂ ਦੇਖਦੇ ਹੋ ਇਸ ਡੈਰੀ ਵਾਲਿਆਂ ਨੇ ਜੋ ਅ, ਗਈਆਂ ਰੱਖੀਆਂ, ਜੋ ਰੋਡ ਦੇ ਉੱਤੇ ਗਈਆਂ ਆ ਗਈ ਹੈ, ਹੁਣ ਕਿਸ ਤਰ੍ਹਾਂ ਇਹਦਾ ਅ, ਤਾਲਮੇਲ ਕੀਤਾ ਜਾਊਗਾ? ਪ੍ਰਸ਼ਾਸਨ ਨੇ ਤਾਂ ਰਸਤਾ ਕੱਢ ਲਿਆ, ਪ੍ਰਸ਼ਾਸਨ ਵੀ ਤਾਲਮੇਲ ਕਰ ਰਿਹਾ ਵਾ, ਲੇਕਿਨ ਹੁਣ ਤੁਹਾਡਾ ਕੀ ਹੈ? ਤੁਸੀਂ ਤਾਂ ਧਰਨਾ ਵੀ ਲਗਾਤਾ, ਰੋਸ ਮੁਜ਼ਾਹਰੇ ਵੀ ਕਰਤੇ, ਲੇਕਿਨ ਪ੍ਰਸ਼ਾਸਨ ਨੇ ਕੋਈ ਪਾਰਟਿਕੂਲਰ ਜਗ੍ਹਾ ਹੀ ਨਹੀਂ ਦਿੱਤੀ ਅਜੇ ਤੱਕ।
ਦੇਖੋ ਜੀ, ਫਿਰ ਹੈਬੋਵਾਲ ਵਾਲੀ ਜਗ੍ਹਾ ਤੇ ਉਹਨਾਂ ਨੂੰ ਹੈਬੋਵਾਲ ਜਾਣਾ ਚਾਹੀਦਾ, ਉਧਰਲੇ ਪਾਸੇ ਸੁੱਟਣੇ ਚਾਹੀਦੇ ਨੇ। ਜਿਹੜੇ ਇੱਧਰਲੇ ਇੱਧਰ ਨੂੰ ਜਗ੍ਹਾ ਬਣ ਰਹੀ ਹੈ, ਦੇਖੋ ਕੀ ਕਰਦੇ ਹੁਣ ਇਹ।
ਰਾਣਾ ਜੀ, ਤੁਸੀਂ ਹੋ ਗਊ ਰਕਸ਼ਾ ਦਲ ਵੀ ਚਲਾ ਰਹੇ ਹੋ ਤੁਸੀਂ, ਲੇਕਿਨ ਹੁਣ ਇਹਦੇ ਪਾਰਟਿਕੂਲਰ ਜਗ੍ਹਾ ਐਸਐਚਓ ਸਾਹਿਬ ਨਾਲ ਗੱਲ ਹੋਈ ਤੁਹਾਡੀ, ਤਮਾਮ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਪ੍ਰਸ਼ਾਸਨ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਲੇਕਿਨ ਇੱਕ ਮੁੱਦਾ ਵੱਡਾ ਬਣ ਚੁੱਕਾ ਹੋਇਆ ਵਾ। ਕਾਸ ਤੱਕ ਨਹੀਂ ਹੋਇਆ ਸੀਗਾ, ਚਾਹੇ ਜਿਹੜੀ ਮਰਜ਼ੀ ਸਰਕਾਰ ਆਈ ਹੋਵੇ, ਲੇਕਿਨ ਅੱਜ ਨੂੰ ਇਹ ਮੁੱਦਾ ਉੱਠ ਗਿਆ।
ਦੇਖੋ ਜੀ, ਮੁੱਦਾ ਉੱਠਣ ਦਾ ਕਾਰਨ ਇੱਕੋ ਹੀ ਹੈ, ਜਿੱਥੇ ਕਿਸੇ ਚੀਜ਼ ਦਾ ਅੰਤ ਹੁੰਦਾ ਨਾ, ਉਸ ਮਿੱਟੀ ਨੂੰ ਕਿਤੇ ਨਾ ਕਿਤੇ ਰੱਖਣਾ ਪੈਂਦਾ, ਸੰਸਕਾਰ ਹੁੰਦਾ ਵਾ, ਹਨਾ, ਅੰਤਿਮ ਯਾਤਰਾ, ਸੰਸਕਾਰ, ਇਹ ਹਰ ਚੀਜ਼ ਦੇ ਵਿੱਚ ਬਣੀ ਆਈ ਹੈ, ਭਾਵੇਂ ਇਨਸਾਨ ਆ, ਭਾਵੇਂ ਕੋਈ ਜਾਨਵਰ ਆ, ਭਾਵੇਂ ਗਊ ਵੰਸ਼ ਆ, ਭਾਵੇਂ ਕੋਈ ਮੱਝ ਆ, ਹਰ ਚੀਜ਼ ਦਾ ਕਿਤੇ ਨਾ ਕਿਤੇ ਅੰਤ ਹੁੰਦਾ। ਉਸ ਅੰਤ ਦਾ ਜਿਹੜਾ ਇੱਕ ਜਗ੍ਹਾ ਹੁੰਦੀ ਨਾ, ਉਹ ਪ੍ਰੋਪਰ ਨਿਰਧਾਰਿਤ ਕੀਤੀ ਜਾਣੀ ਚਾਹੀਦੀ ਹੈ। ਨਹੀਂ ਤਾਂ ਰੋਜ਼ ਰੋਡਾਂ ਤੇ ਇਹੀ ਕੁਝ ਹੋਣਾ ਵਾ। ਧਾਰਮਿਕ ਆਸਥਾ ਨੂੰ ਠੇਸ ਤਾਂ ਆਪਣੀ ਪਹਿਲੇ ਹੀ ਪਹੁੰਚ ਜਾਂਦੀ ਹੈ ਜਿਸ ਦਿਨ ਆਪਾਂ ਗਾਂ ਨੂੰ ਸੰਗ ਸੰਗਲ ਪਾ ਲਿਆ, ਰੱਸਾ ਪਾ ਲਿਆ। ਪਰ ਆਪਾਂ ਹੱਲ ਇਹਦਾ ਇਹੀ ਆ ਕਿ ਜਿੱਥੇ ਪਹਿਲੇ ਸਲੈਟਰ ਚੱਲ ਰਿਹਾ ਸੀਗਾ, ਜਿੱਥੇ ਕਟਿੰਗ ਹੋ ਰਹੀ ਸੀ ਜਾਂ ਜਿੱਥੇ ਰੱਖਦੇ ਸੀ, ਉਹਨੂੰ ਦੁਬਾਰਾ ਔਨ ਕੀਤਾ ਜਾਵੇ ਜਦ ਤੱਕ ਉਹ ਫੈਕਟਰੀ ਦਾ ਮਸਲਾ ਹੱਲ ਨਹੀਂ ਹੁੰਦਾ ਜਿਹੜੀ ਬਣੀ ਹੈ।
ਹੂੰ ਹੂੰ ਲੇਕਿਨ ਉਹ ਬਣਨ ਨੂੰ ਵੀ ਹੁਣ ਸਮਾਂ ਲੱਗਣਾ, ਮਸਲਾ ਹੱਲ ਕਿੱਥੋਂ ਹੋਣਾ?
ਨਹੀਂ ਬਣੀ ਹੋਈ ਹੈ।
ਕਿਉਂਕਿ ਬਣੀ ਤਾਂ ਹੋਈ ਹੈ, ਲੇਕਿਨ ਲੋਕਾਂ ਨੇ ਵਿਰੋਧ ਕਰਤਾ ਨਾ ਉਹਦਾ। ਹੁਣ ਲੋਕ ਰੋਡ ਦੇ ਉੱਤੇ ਆ ਗਏ।
ਦੇਖੋ
ਲੋਕ ਕਹਿੰਦੇ ਕਿ ਬਦਬੂ ਜਿਹੜੀ ਹੈ ਦੋ ਦੋ ਕਿਲੋਮੀਟਰ, ਪੰਜ ਪੰਜ ਕਿਲੋਮੀਟਰ, ਦਸ ਦਸ ਕਿਲੋਮੀਟਰ ਤੱਕ ਜਾਊਗੀ। ਲੇਕਿਨ ਉਹ ਬਦਬੂ ਤਾਂ ਹੁਣ ਪਿੰਡ ਵਾਲੇ ਵੀ ਹੋਣਗੇ ਅੱਗੇ ਕਿ ਜਦੋਂ ਅਵਾਰਾ ਪਸ਼ ਜਿਹੜਾ ਕੱਟ ਇੱਕ ਕੱਟਾ ਕੱਟ ਦਿੱਤਾ ਗਿਆ, ਉੱਤੇ ਬਦਬੂ ਤਾਂ ਆਊਗੀ ਆਊਗੀ, ਲਾਜ਼ਮੀ ਗੱਲ ਹੈ।
ਦੇਖੋ ਜਿਹੜੇ ਬੰਦੇ ਰੋਜ਼ ਮਾਂਸ ਖਾ ਰਹੇ ਆ ਨਾ, ਉਹਨਾਂ ਨੂੰ ਬਦਬੂ ਜ਼ਿਆਦਾ ਆ ਰਹੀ ਹੈ।
ਹੂੰ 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 ਹੂੰ
ਠੀਕ ਹੈ, ਹੱਲ ਤਾਂ ਹਮੇਸ਼ਾ ਇਹੀ ਹੈ। ਹੁਣ ਤੁਸੀਂ ਕਹਿ ਦੋਗੇ ਕੱਲ੍ਹ ਨੂੰ ਕਿ ਆ ਜਿਹੜਾ ਤਿੰਨ ਨੰਬਰ ਡਿਵੀਜ਼ਨ ਦੇ ਕੋਲੇ ਸੰਸਕਾਰ ਹੁੰਦਾ, ਸ਼ਮਸ਼ਾਨ ਘਾਟ ਹੈ, ਇਹ ਸ਼ਹਿਰ ਦੇ ਵਿੱਚ ਹੈ, ਇਹਨੂੰ ਬੰਦ ਕੀਤਾ ਜਾਵੇ, ਹੋ ਸਕਦਾ?
ਹੂੰ ਹੂੰ ਹੂੰ
ਸੰਸਕਾਰ ਕਰਨ ਲਈ ਜਗ੍ਹਾ ਤਾਂ ਡਿਸਾਈਡ ਕਰਨੀ ਹੀ ਪੈਣੀ ਹੈ।
ਲੇਕਿਨ ਖੁਰਾਨਾ ਜੀ, ਗੋਚਰ ਭੂਮੀ ਕਿੱਥੇ ਹੈ? ਗੋ ਸੈਸ ਲਿੱਤਾ ਜਾਂਦਾ ਸਾਡੇ ਕੋਲ, ਕਾਊ ਸੈਸ ਲਿੱਤਾ ਜਾਂਦਾ, ਉਹ ਪੈਸਾ ਹੈ ਕਿੱਥੇ ਹੈ?
ਦੇਖੋ, ਸਾਡੇ ਪੰਜਾਬ ਦੇ ਵਿੱਚ ਨੌ ਹਜ਼ਾਰ ਕਿੱਲਾ ਗੋਚਰ ਭੂਮੀ ਦਾ ਵਾ, ਠੀਕ ਹੈ।
ਹਾਂ
ਉਹ ਗੋਚਰ ਭੂਮੀ ਭਾਵੇਂ ਪਹਿਲੀਆਂ ਸਰਕਾਰਾਂ ਸੀ, ਭਾਵੇਂ ਅੱਜ ਆਮ ਆਦਮੀ ਪਾਰਟੀ ਦੀ ਇਮਾਨਦਾਰ ਸਰਕਾਰ ਆਪਣੇ ਆਪ ਨੂੰ ਕਹਿੰਦੀ ਹੈ, ਉਹਨਾਂ ਨੂੰ ਹੀ ਪਤਾ ਕਿ ਉਹ ਗੋਚਰ ਭੂਮੀ ਕਿੱਥੇ ਹੈ।
ਹੂੰ ਹੂੰ
ਪਰ ਮੁੱਦਾ ਗੋਚਰ ਭੂਮੀ ਦਾ ਨਹੀਂ ਹੈਗਾ ਇੱਥੇ ਇਸ ਟਾਈਮ।
ਹੂੰ
ਮੁੱਦਾ ਕਿ ਮੱਝ ਵੀ ਮਰ ਰਹੀ ਹੈ, ਕੱਟਾ ਵੀ ਮਰ ਰਿਹਾ, ਠੀਕ ਹੈ।
ਹੂੰ ਹੂੰ
ਗਾਂ ਗਊ ਵੰਸ਼ ਤਾਂ ਮਰ ਹੀ ਰਿਹਾ, ਪਰ ਉਹ ਵੀ ਮਰ ਰਿਹਾ।
ਹੂੰ ਹੂੰ
ਅਸੀਂ ਗੋਚਰ ਭੂਮੀ 'ਚ ਇਹਨਾਂ ਨੂੰ ਥੋੜ੍ਹੀ ਦੱਬਣ ਦੇਵਾਂਗੇ, ਫਿਰ ਸਾਡਾ ਵੀ ਮੁੱਦਾ ਉੱਥੇ ਖੜ੍ਹ ਜੂਗਾ।
ਹੂੰ
ਪਰ ਮੁੱਦਾ ਮੇਨ ਹੈ ਕਿ ਜਿੰਨੀ ਚਿਰ ਕਿਸੇ ਵੀ ਚੀਜ਼ ਨੂੰ ਡਿਸਟਰੋਏ ਕਰਨ ਦਾ, ਸੰਸਕਾਰ ਕਰਨ ਦੀ ਜਗ੍ਹਾ ਨਹੀਂ ਡਿਸਾਈਡ ਹੁੰਦੀ, ਤਦ ਤੱਕ ਜਿੱਥੇ ਪਹਿਲੇ ਪੱਚੀ ਤੀਹ ਸਾਲ ਤੋਂ ਚੱਲ ਚੱਲੀ ਜਾਵੇ, ਇਹੀ ਹੱਲ ਆਉਂਦਾ।
ਹੂੰ ਹੂੰ ਲੇਕਿਨ ਲੇਕਿਨ ਚੱਲੀ ਜਾਊਗਾ। ਲੇਕਿਨ ਤੁਸੀਂ ਬਾਈ ਇੱਥੇ ਮੌਜੂਦ ਹੋ ਕਿ ਹੁਣ ਮਾਹੌਲ ਕਿ ਹੂੰ ਕੀ ਹੈ?
ਹਾਂਜੀ ਹਾਂਜੀ ਇਹਦਾ ਸੋਲੂਸ਼ਨ ਹੈਗਾ ਜੀ, ਜਿਹੜੀ ਤੁਸੀਂ ਉੱਥੇ ਦਾ ਵੀ ਕਹਿ ਰਹੇ ਹੋ ਨਾ ਸਮੈਲ ਦਾ, ਜੇ ਆਮ ਆਦਮੀ ਪਾਰਟੀ ਆਉਣ ਵਾਲੀ ਟੈਕਨੋਲੋਜੀ ਸਾਡੇ ਸਾਹਮਣੇ ਇੰਨਾ ਕੁਝ ਲੈ ਕੇ ਆਏ, ਪ੍ਰਦੂਸ਼ਣ ਨੂੰ ਵੀ ਅਸੀਂ ਖਤਮ ਕਰ ਸਕਦੇ ਹਾਂ।
ਹੂੰ
ਜਦ ਅਸੀਂ ਪੈਟਰੋਲ ਤੋਂ ਸੀ ਐਨ ਜੀ ਬਣਾ ਸਕਦੇ ਹਾਂ, ਐਲ ਪੀ ਜੀ ਗੈਸ ਬਣ ਸਕਦੀ ਆ, ਮਿੱਟੀ ਦੇ ਤੇਲ ਤੋਂ ਆਪਾਂ ਕਿੱਥੇ ਪਹੁੰਚ ਗਏ ਹਾਂ, ਏਡੀ ਤਰੱਕੀ ਕਰ ਲਈ ਕਿ ਫੋਰਨ ਦੇ ਵਿੱਚ ਗਊਆਂ ਨਹੀਂ ਹੈਗੀਆਂ, ਫਿਰ ਉੱਥੇ ਪ੍ਰਦੂਸ਼ਣ ਕਿਉਂ ਨਹੀਂ ਹੈਗਾ ਜੀ?
ਹੂੰ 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 ਹੈਗੀ ਹੈ। ਹੂੰ ਲੇਕਿਨ ਇਹਦਾ ਹੱਲ ਕਿੱਦਾਂ ਹੋਊਗਾ?
ਇਹਦਾ ਹੱਲ ਇਹੀ ਹੈ ਜੀ, ਜਿਹੜੀ ਫਿਲਹਾਲ ਜਿਹੜੀ ਪੁਰਾਣਾ ਜਿੱਥੇ ਹੱਡੀ ਰੋੜਾ ਸੀ ਉੱਥੇ ਰੱਖਿਆ ਜਾਵੇ, ਉਹ ਜਿਹੜਾ ਪ੍ਰਦੂਸ਼ਣ ਦੀ ਸਿਸਟਮ ਹੈਗਾ ਉਹਦੇ ਵਿੱਚ ਟੈਕਨੋਲੋਜੀ ਤੇ ਸਰਚ ਕੀਤੀ ਜਾਵੇ, ਦਸ ਸੈਕਿੰਡ ਦੇ ਵਿੱਚ ਸਰਚ ਸਾਹਮਣੇ ਨਾ ਆ ਜਾਏਗੀ।
ਹੂੰ ਹੂੰ ਉਹ ਚਲੋ।
ਬੋਲੋ ਤੁਹਾਨੂੰ ਕੀ ਚਾਹੀਦਾ ਜੀ, ਉਹ ਵੀ ਪ੍ਰਦੂਸ਼ਣ ਬੰਦ ਹੋ ਜਾਏਗਾ ਜੀ।
ਦੇਖੋ, ਮਤਲਬ ਕੁਛ ਵੀ ਅਗਰ ਮਰਦਾ ਨਾ ਇਨਸਾਨ ਮਰਦਾ, ਕੁਛ ਹੀ ਮਰਦਾ, ਉਹ ਚੌਵੀ ਘੰਟੇ ਪਹਿਲੇ ਕੋਈ ਬਦਬੂ ਨਹੀਂ ਮਾਰਦਾ, ਇਹ ਗੱਲਾਂ ਹੀ ਨੇ।
ਹੂੰ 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 ਹਾਂ, ਚੌਵੀ ਘੰਟੇ, ਅੜਤਾਲੀ ਘੰਟੇ ਤੋਂ।
ਤੇ ਜੇ ਉਹਦੇ ਹੱਲ ਪਹਿਲੇ ਕੀਤਾ ਜਾਵੇ, ਚੌਵੀ ਘੰਟੇ ਤਾਂ ਬਦਬੂ ਆਏਗੀ ਨਹੀਂ।
ਹੂੰ ਹੂੰ
ਪੋਲਿਊਸ਼ਨ ਤਾਂ ਤਾਂ ਹੀ ਫੈਲੂਗਾ ਨਾ ਜੇ ਉਹ
ਕਿਉਂਕਿ ਫੋਰਨ ਦੇ ਵਿੱਚ
ਬਿਲਕੁਲ।
ਮਤਲਬ ਇਹਨੂੰ ਰੱਖਾਂਗੇ।
ਨੌਜਵਾਨ ਹੈ, ਜਦੋਂ ਤੂੰ ਉੱਥੇ ਡਿੱਗ ਵੀ ਗਿਆ ਸੀਗਾ, ਤੈਨੂੰ ਪੀਸੀਆਰ ਛਿਆਹਠ ਨੰਬਰ ਨੇ ਕੱਢਿਆ ਵੀ, ਚੱਕਿਆ ਵੀ ਉੱਥੋਂ ਦੀ, ਲੇਕਿਨ ਉੱਥੇ ਦੇ ਹਾਲਾਤ ਤਾਂ ਬੜੇ ਮਾੜੇ ਸੀਗੇ ਯਾਰ। ਲੇਕਿਨ ਆ ਵੀ ਹਾਲਾਤ ਬੜੇ ਮਾੜੇ ਨੇ, ਲੇਕਿਨ ਸਮਾਜ ਨੂੰ ਹੁਣ ਇਕੱਠਾ ਤਾਂ ਹੋਣਾ ਹੀ ਪੈਣਾ।
ਭਾਜੀ ਸਮਾਜ ਉਹੀ ਗੱਲ ਹੈ ਨਾ, ਫਿਰ ਗੱਲ ਆ ਜਾਂਦੀ ਹੈ ਹਿੰਦੂਆਂ ਤੇ, ਹਿੰਦੂਆਂ ਤੇ ਗੱਲ ਆ ਜਾਂਦੀ ਹੈ ਨਾ।
ਹੂੰ ਹੂੰ ਦੁੱਧ ਤਾਂ ਇਕੱਲਾ ਕੋਈ ਹਿੰਦੂ ਦਾ ਨਹੀਂ ਪੀਂਦਾ, ਦੁੱਧ ਤਾਂ ਤਮਾਮ ਲੋਕ ਹੀ ਪੀਂਦੇ ਨੇ।
ਐਕਚੁਅਲੀ ਬਥੇਰੇ ਲੋਕੀ, ਮੈਂ ਉਹੀ ਕਹਿੰਦਾ ਨਾ ਭਾਜੀ, ਦੁੱਧ ਅਸੀਂ ਇਕੱਲੇ ਤਾਂ ਨਹੀਂ ਪੀਂਦੇ, ਮਾਂ ਦਾ ਦੁੱਧ ਹੈ, ਮਾਂ ਦੇ ਦੁੱਧ ਦੇ ਨਾਲ ਨਾਲ ਗਾਂ ਦਾ ਦੁੱਧ ਤੇ ਮਾਂ ਵਾਲਾ ਹੀ ਰੋਲ ਹੋ ਗਿਆ ਨਾ ਵੀ ਆ।
ਹੂੰ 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 ਹੂੰ
ਤੇ ਉਹੀ ਗੱਲ ਕਰਦਾ ਪਿਆ, ਜਦੋਂ ਕੂੜੇ ਦੇ ਡੰਪ ਦੇ ਕੋਲੋਂ ਭਾਜੀ ਇਹਨਾਂ ਨੂੰ ਚੱਕਿਆ ਗਿਆ ਨਾ, ਕਿਸੇ ਦੀ ਬਾਂਹ ਸੀਗੀ ਤੇ ਕਿਸੇ ਦਾ ਧੜ ਸੀਗਾ ਤੇ ਅਲੱਗ-ਅਲੱਗ ਹੋਏ ਪਏ ਸੀਗੇ, ਹੈਨਾ।
ਹੂੰ ਹੂੰ
ਤੇ ਆਪਣੇ ਹੱਥਾਂ ਨਾਲ ਚੱਕ ਚੱਕ ਕੇ ਉਹਨਾਂ, ਕਿਉਂਕਿ ਜਦੋਂ ਜੀਸੀਬੀ ਨਾਲ ਵੀ ਚੱਕਿਆ ਜਾਂਦਾ ਨਾ, ਵੱਢਿਆ ਜਾ ਰਿਹਾ ਸੀ ਭਾਈ, ਨਹੀਂ ਦੇਖਿਆ ਜਾ ਰਿਹਾ ਸੀ।
ਹੂੰ ਹੂੰ
ਤੇ ਭਾਜੀ ਬੇਸ਼ੱਕ ਇਸ ਚੀਜ਼ ਦਾ ਹੱਲ ਜੋ ਬੰਦ ਹੈ ਕਿ ਇਹਨਾਂ ਵੱਲੋਂ ਕਿਹਾ ਜਾ ਰਿਹਾ ਹੁੱਡਾ ਰੋੜੀ ਬੰਦ ਹੋਈ ਹੋਈ ਹੈ, ਹੈਨਾ ਭਾਜੀ? ਹੁਣ ਗੋਗੀ ਜੀ ਦੀ ਇੱਥੇ ਗੱਲ ਚੱਲੀ ਸੀਗੀ, ਰੰਗਲਾ ਪੰਜਾਬ ਦੀ ਗੱਲ ਆ ਗਈ, ਗੋਗੀ ਜੀ ਦੀ ਗੱਲ ਚੱਲੀ ਸੀ ਕਿ ਉਹਨਾਂ ਨੇ ਕਾਰਪੋਰੇਸ਼ਨ ਵਾਲਿਆਂ ਨਾਲ ਗੱਲ ਕੀਤੀ, ਕਾਰਪੋਰੇਸ਼ਨ ਵਾਲਿਆਂ ਨਾਲ ਗੱਲ ਕਰਕੇ ਡੈਰੀ ਵਾਲਿਆਂ ਨੇ ਤੇ ਇੱਥੇ ਸਿੱਟਣ ਦਾ ਸਿਸਟਮ ਦੇ ਦਿੱਤਾ।
ਹੂੰ ਹੂੰ ਡੈਰੀ ਵਾਲੇ ਦੇ ਗਈਆਂ ਚੱਕੇ ਜਾਣ। ਹੂੰ
ਭਾਜੀ ਫਿਰ ਉਹਨਾਂ ਦਾ ਏਰੀਆ ਛੋਟਾ ਹੈ, ਉੱਧਰ ਸਟਾ ਲੈਣ, ਉੱਧਰ ਵੀਆਈਪੀ ਲੋਕ ਰਹਿੰਦੇ ਨੇ, ਇੱਧਰ ਕਿੱਥੇ ਮਾਤੜ ਸਾਥੀ ਆਪਣਾ ਰਹਿੰਦੇ ਨੇ।
ਹੂੰ
ਇਹ ਭਾਜੀ ਇਹ ਸੋਨੇ ਦੀ ਚਿੜੀ ਰੰਗਲਾ ਪੰਜਾਬ ਤੁਸੀਂ ਆਪ ਹੀ ਦੇਖ ਸਕਦੇ ਹੋ ਕਿੱਡਾ ਕੁ ਰੰਗਲਾ ਹੋ ਗਿਆ। ਆ ਝਾਕੀਆਂ ਦਿਖਾਈਆਂ ਜਾ ਰਹੀਆਂ ਪੰਜਾਬ ਦੀਆਂ ਭਾਜੀ।
ਲੇਕਿਨ ਮੈਂ ਪਹਿਲੀ ਵਾਰ ਦੇਖਿਆ ਜ਼ਿੰਦਗੀ 'ਚ, ਚਲੋ ਜਦ ਤੱਕ ਮੈਂ ਪੱਤਰਕਾਰੀ ਕਰ ਰਿਹਾ, ਅਠਾਰਾਂ ਚੌਦਾਂ ਪੰਦਰਾਂ ਸਾਲ ਹੋ ਗਏ ਨੇ, ਲੇਕਿਨ ਮੈਂ ਪਹਿਲੀ ਵਾਰ ਦੇਖਿਆ ਇੱਦਾਂ ਰੋਡ ਦੇ ਉੱਤੇ ਕੱਟੇ ਪਏ ਹੋਏ ਨੇ।
ਭਾਜੀ ਇਹ ਦੇਖੋ ਭਈਆ, ਮੈਂ ਤੁਹਾਨੂੰ ਉਹੀ ਦੱਸਣ ਲੱਗਾ, ਜਿੱਦਾਂ ਰੋਡ ਤੇ ਜਦੋਂ ਕਿਸੇ ਐਕਸੀਡੈਂਟ ਹੋ ਜਾਂਦਾ ਜਾਂ ਕਿਸੇ ਪਸ਼ੂ ਦਾ ਕੁਝ ਵੀ, ਉਹ ਸਾਈਡ ਤੇ ਹੋ ਜਾਂਦਾ, ਉਹ ਜਿੰਨੀ ਦੇਰ ਤੱਕ ਕਿਸੇ ਨੂੰ ਦੱਸਿਆ ਨਹੀਂ ਜਾਂਦਾ ਉਨੀ ਦੇਰ ਤੱਕ ਚੱਕਿਆ ਨਹੀਂ ਜਾਂਦਾ। ਉੱਥੋਂ ਦੀ ਕਈ ਲੋਕ ਨਿਕਲਦੇ ਨੇ, ਅਫਸਰ ਵੀ ਨਿਕਲਦੇ, ਸਭ ਨਿਕਲਦੇ ਆ, ਦੇਖ ਕੇ ਜਾਂ ਨੱਕ ਦੇ ਉੱਤੇ ਰੁਮਾਲ ਹੋ ਜਾਂਦਾ, ਬਸ ਜੀ ਸਮੈਲ ਆਣੀ ਬੰਦ ਹੋ ਗਈ। ਭਾਜੀ ਇਸ ਚੀਜ਼ ਦੇ ਨਾਲ ਜਦੋਂ ਡੰਗਰ ਜਾਂ ਡੌਗਸ ਇਹਨਾਂ ਨੂੰ ਖਾ ਰਹੇ ਨੇ, ਕੁਝ ਵੀ ਕਰ ਰਹੇ ਨੇ, ਉਹਨਾਂ ਦੇ ਮੂੰਹ 'ਚ ਮਾਸ ਲੱਗ ਰਿਹਾ, ਉਹ ਕਿਸੇ ਨੂੰ ਵਾਈਟ ਕਰਨਗੇ, ਮਾਸ ਲੱਗ ਗਿਆ ਡੌਗ ਤਾਂ ਵਾਈਟ ਕਰਨਗੇ ਕਰਨਗੇ। ਤੇ ਭਾਜੀ ਬਿਮਾਰੀ ਇਹ ਆਪ ਹੀ ਫੈਲਵਾ ਰਹੇ ਆ। ਦੇਖੋ ਉਸ ਤੋਂ ਬਾਅਦ ਰੋਡ ਦੇ ਉੱਤੇ ਭਾਜੀ ਇੱਕ ਬੰਦੇ ਨੂੰ ਤਿੰਨ ਤਿੰਨ ਬੰਦੇ ਬਾਈਕ ਦੇ ਉੱਤੇ ਐਡੇ ਐਡੇ ਦਾਤਰ ਲਿੱਤੇ ਹੋਏ ਆ। ਇਹ ਰੰਗਲਾ ਪੰਜਾਬ ਹੋ ਰਿਹਾ ਭਾਜੀ, ਜਿਹੜਾ ਆਪਣਾ ਯੂਪੀ ਬਿਹਾਰ ਦੇ ਵਿੱਚ ਗੈਂਗਸਟਰ ਘੱਟ ਰਿਹਾ, ਪੰਜਾਬ 'ਚ ਵੱਧ ਰਿਹਾ।
ਲੇਕਿਨ ਉਹਨਾਂ ਦਾ ਹੱਲ ਕਿੱਦਾਂ ਕੀਤਾ ਜਾ ਸਕਦਾ? ਚਲੋ ਯਾਰ, ਮੈਂ ਕਹਿੰਦਾ ਜੋ ਆ ਬੱਚੇ ਪਏ ਨੇ, ਛੋਟੇ ਛੋਟੇ ਬੱਚੇ ਨੇ, ਇਹ ਇਹਨਾਂ ਇਹਨਾਂ ਤਾਂ ਦਫਨਾ ਸਕਦੇ ਨਮਕ ਨਮਕ
ਹੱਥੋਂ ਚੱਕ ਕੇ ਲਿਆਂਦੇ ਆ,
ਭਾਜੀ ਦਫਨਾ, ਮੈਂ ਤੁਹਾਡੀ ਗੱਲ ਮੰਨ ਗਿਆ।
ਹੱਥਾਂ ਹੱਥਾਂ ਨਾਲ ਚੱਕ ਕੇ ਲਿਆਂਦੇ ਆ ਭਾਜੀ।
ਇੱਕ ਮਿੰਟ, ਮੈਂ ਤੁਹਾਨੂੰ ਗੱਲ ਕੱਟ ਰਿਹਾ।
ਇਹ ਭੁੱਖ ਦੇ ਮਾਰੇ ਮਰੇ
ਦੇਖ
ਹੈ।
ਹੋਏ ਨੇ, ਇਹ ਭੁੱਖ ਦੇ ਮਾਰੇ ਮਰੇ ਹੋਏ ਨੇ ਭਾਜੀ।
ਭੋਲਾ ਜੀ, ਬੋਰੀਆਂ ਬੋਰੀਆਂ 'ਚ ਪਾਈਆਂ ਹੋਈਆਂ ਵਾ, ਆ ਪਾਣੀ ਦੇ ਵਿੱਚ ਪਈਆਂ ਵਾ। ਜੇ ਆਪਾਂ ਜਦੋਂ ਕੋਈ ਕੱਟਾ ਗਾਵਾਂ ਦਾ ਆਪਾਂ ਦੁੱਧ ਵੇਚ ਰਹੇ ਆ, ਆਪਾਂ ਇਹਨਾਂ ਤੋਂ ਬੱਚੇ ਆਪਣੇ ਆਫੀਸਰ ਆਫੀਸਰ ਬਣਾ ਰਹੇ ਆ, ਹਰ ਚੀਜ਼ ਕਰ ਰਹੇ ਆ, ਉਹਨਾਂ ਨੂੰ ਬਾਅਦ ਚ ਰੋਡਾਂ ਤੇ ਸਿੱਟੇ ਸੱਟਿਆ ਜਾ ਰਿਹਾ ਵਾ। ਜਿਹੜਾ ਸ- ਸ਼ਹਿਰ ਤੋਂ ਕੂੜਾ ਲਿਆ ਕੇ ਇੱਥੇ ਜੇ ਇਹ ਕਹਿ ਦਿੰਦੇ ਗਾਵਾਂ ਕੂੜਾ ਵਾ, ਤੇ ਇਹਨੂੰ ਮਾਵਾਂ ਦਾ ਦੁੱਧ ਵੀ ਨਾ ਪੀਓ। ਉਦੋਂ ਤਾਂ ਕਹਿੰਦੇ ਜੀ ਅਸੀਂ ਗਾਂ ਦਾ ਦੁੱਧ ਪੀ ਕੇ ਬੜੇ ਹੋਏ ਆ ਜੀ, ਮਾਂ ਦਾ ਦੁੱਧ ਘੱਟ ਤੇ ਇਹਦਾ ਦੁੱਧ ਜ਼ਿਆਦਾ।
जब तक दूध आता है वो हमारी है, जो दूध नहीं आता तुम्हारी है,
ਹਾਂ ਤੁਹਾਰੀ ਹੈ
ਯਾਰ ਦੁੱਧ ਭਾਜੀ ਗ- ਇੱਕ ਮਿੰਟ, ਗੱਲ ਅਸੀਂ ਮੰਨ ਗਏ।
याद रखो। ਹੂੰ
ਦੇਖੋ ਅ, ਗ- ਬਾਕੀ ਜਿਹੜੇ ਰਾਜਨੀਤੀ ਕਰਦੇ ਨੇ ਜਦੋਂ ਗਨਮੈਨਾਂ ਦੀ, ਉਦੋਂ ਨਹੀਂ ਦੇਖਦਾ ਉਹਨਾਂ ਨੂੰ ਆਹ ਚੀਜ਼ਾਂ।
ਹੂੰ ਉਹ ਬਾਈ ਜੀ, ਉਹਨਾਂ ਨੇ ਗਨਮੈਨ ਲੈਣੇ ਆ ਯਾਰ, ਤੁਸੀਂ
ਭਾਜੀ। ਹਾਂ
ਯਾਰ ਭਾਜੀ
ਕਿੱਦਾਂ
ਇੱਕ ਗੱਲ ਇੱਕ
ਗਨਮੈਨ, ਇੱਕ
ਗੱਲ ਕਰ ਰਹੇ ਹੋ
ਗੱਲ
ਮਿੰਟ ਹੋਰ,
ਯਾਰ?
ਇੱਕ ਗੱਲ ਹੋਰ ਇੱਕ ਗੱਲ ਹੋਰ ਮੈਂ ਕਰਾਂਗਾ
ਗਨਮੈਨ ਲੈਣੇ ਉਹਨਾਂ ਨੇ, ਮੈਂ ਤੁਹਾਡੀ ਗੱਲ ਮੰਨ ਗਿਆ, ਗਨਮੈਨ ਲੈਣੇ ਆ, ਗਨਮੈਨ ਲੈਣੇ ਆਹ ਇਹ
ਭਾਈ।
ਉਹਨਾਂ ਨੂੰ ਕੀ ਲੈਣਾ
ਨਹੀਂ ਨਹੀਂ
ਆਪਾਂ ਲੋਕ
ਯਾਰ?
ਮੈਂ ਦੱਸਦਾ ਵਿਸ਼ਾਲ ਭਈਆ, ਮੈਂ ਦੱਸਦਾ ਗੱਲ ਪਤਾ ਕੀ ਹੈ, ਅਸੀਂ ਗੱਲ ਦੱਸਾਂ ਕੀ ਆ, ਇਹ ਅਮਿਤ ਅਰੋੜਾ ਜੀ ਨੇ,
ਆਪਾਂ ਲੋਕ ਵਿਸ਼ਾਲ ਜੀ, ਤੁਸੀਂ ਪੱਤਰਕਾਰ ਤੇ ਅਸੀਂ ਸੇਵਾਦਾਰ, ਉਹ ਹਿਸਾਬ ਹੋ ਗਿਆ।
ਹੂੰ ਹੂੰ
ਠੀਕ ਆ, ਮੈਂ ਸਿੱਧਾ ਨਾਮ ਲੈ ਕੇ ਗੱਲ ਕਰਦਾ ਕਿਉਂਕਿ ਮੈਨੂੰ ਸ਼ੋਸ਼ੇ ਨਹੀਂ ਛੱਡਣੇ ਆਉਂਦੇ, ਨਾ ਮੈਂ ਸ਼ੋਸ਼ਿਆਂ ਵਾਲੀਆਂ ਗੱਲਾਂ ਕਰਦਾ, ਮੈਂ ਜੋ ਕਰਦਾ ਡਾਇਰੈਕਟ ਕਰਦਾ, ਸਿੱਧੀ ਕਰਦਾ।
ਹੂੰ ਹੂੰ ਹੂੰ
ਜਦੋਂ ਮੈਂ ਕੂੜੇ ਦੇ ਡੰਪ ਕੋਲ ਗਿਆ, ਅਮਿਤ ਅਰੋੜਾ ਜੀ ਆਏ ਭਾਜੀ, ਉਹਨਾਂ ਨੇ ਗੱਡੀ 'ਚ ਉਤਰਿਆ, ਪਹਿਲਾਂ ਰੁਮਾਲ ਬੰਨਿਆ, ਠੀਕ ਆ, ਫਿਰ ਉਸ ਤੋਂ ਬਾਅਦ ਡਿਪਟੀ ਸਾਹਿਬ ਆਏ।
ਹੂੰ
ਭਾਜੀ ਅਮਿਤ ਅਰੋੜਾ ਜੀ ਜਦੋਂ ਆਏ, ਮੈਂ ਉਹਨਾਂ ਦਾ ਸਟਾਈਲ ਦੱਸਦਾ ਤੁਹਾਨੂੰ, ਉਹਨਾਂ ਨੇ ਰੁਮਾਲ ਬੰਨਿਆ, ਦੂਰੋਂ ਹੀ ਦੇਖਿਆ ਲਾਈਟ ਮਾਰਦੇ ਆ, ਲਾਈਟ ਮਾਰਦੇ ਮਾਰਿਆ, ਠੀਕ ਆ, ਆਪਣਾ ਵਾਪਸ ਹੋ ਗਏ, ਥਾਣੇ ਚਲੇ ਗਏ।
ਹੂੰ
ਮੈਂ ਦੱਸੂਗਾ ਭਾਈ, ਥਾਣੇ ਚਲੇ ਗਏ, ਥਾਣੇ ਜਾਣ ਤੋਂ ਬਾਅਦ ਕੀ ਹੋਇਆ, ਉੱਥੇ ਡਿਪਟੀ ਸਾਹਿਬ ਆਏ।
ਹੂੰ
ਭਾਈ ਡਿਪਟੀ ਸਾਹਿਬ ਆਏ ਤੇ ਮੈਂ ਮਾਸਕ ਨਹੀਂ ਲਾਇਆ ਹੋਇਆ ਸੀਗਾ। ਮੈਂ ਡਿਪਟੀ ਸਾਹਿਬ ਨੇ ਕਿਹਾ, ਮੈਂ ਡਿਪਟੀ ਸਾਹਿਬ ਨੂੰ ਕਿਹਾ, ਮੈਂ ਕਿਹਾ ਸਰ ਮਾਸਕ ਲਾ ਲਓ, ਸਮੈਲ ਬਹੁਤ ਜ਼ਿਆਦਾ ਆ ਰਹੀ। ਕਹਿੰਦੇ ਬੇਟਾ ਤੂੰ ਲਾਇਆ?
ਹੂੰ
ਮੈਂ ਕਿਹਾ ਨਹੀਂ। ਕਹਿੰਦੇ ਜੇ ਤੈਨੂੰ ਸਮੈਲ ਨਹੀਂ ਆ ਰਹੀ ਤੇ ਫਿਰ ਮੈਨੂੰ ਕਿਉਂ ਸਮੈਲ ਆਏਗੀ?
ਉਹ ਫਿਰ ਡਿਪਟੀ ਦੇ ਵਿੱਚ ਕਿੰਨਾ ਉਹ ਹੋਊਗਾ, ਜਿਗਰ ਹੋਊਗਾ ਕਿ ਉਹਨੂੰ ਵੀ ਇੱਕ
ਬਸ ਹਾਂ ਭਾਈ, ਗੁੱਡ is ਦੇ ਪਰਸਨਲ। ਮੈਂ ਕਹਿੰਦਾ ਮੈਂ ਇਦਾਂ ਦੇ ਅਫਸਰ ਨੂੰ ਦਿਲੋਂ ਆਪਣੀ ਦਿਲੋਂ ਸਲੂਟ ਕਰਦਾ ਭਾਜੀ।
ਭਾਜੀ, ਮੈਂ ਸਵੇਰੇ ਸੱਤ ਵਜੇ ਵੀਡੀਓ ਪਾਈ ਆ, ਇਹ ਸੱਤ ਵਜੇ ਵੀਡੀਓ ਮੈਂ ਪਾਈ ਆ, ਉਹਨਾਂ ਨੇ ਨਾਲ ਹੀ ਮੈਨੂੰ ਫੋਨ ਕੀਤਾ ਤੇ ਤੇਰੇ ਤੋਂ ਪਹਿਲਾਂ ਐਸਐਚਓ ਸਾਹਿਬ ਪਹੁੰਚੇ ਹੋਏ ਆ, ਤੂੰ ਜਾ ਉੱਥੇ। ਮੈਂ ਮੈਂ ਇਹਨੂੰ ਭੋਲੇ ਨੂੰ ਫੋਨ ਕੀਤਾ, ਮੈਂ ਕਿਹਾ ਭੋਲਾ ਹੀ ਪਹੁੰਚੋ, ਮੈਂ ਵੀ ਆ ਗਿਆ, ਦਾਣਾ ਮੰਡੀ ਸੀ, ਮੈਂ ਉਸੇ ਟਾਈਮ ਆ ਗਿਆ। ਮੈਂ ਕਿਹਾ ਜਾ ਕੇ ਦੇਖੋ। ਭਾਜੀ ਮੈਂ ਤਾਂ ਇਹ ਕਹਿਣਾ ਵਾ, ਚਲੋ ਕਸੂਰ ਆ ਬੱਚਿਆਂ ਦਾ, ਕੀ ਕਸੂਰ ਆ? ਚਲੋ ਮੰਨ ਲਿਆ ਉਹ ਬਿਮਾਰੀ ਨਾਲ ਮਰ ਗਈਆਂ, ਠੀਕ ਆ, ਇਹਨਾਂ ਦਾ ਕੀ ਕਸੂਰ ਆ?
ਹਾਂ, ਇਹਨਾਂ ਦਾ ਕੀ ਕਸੂਰ ਹੈ?
ਇਹ ਤਾਂ ਦਫਨਾ ਹੀ ਸਕਦੇ ਨੇ ਡੈਰੀ ਵਾਲੇ। ਤੁਸੀਂ ਇਸ ਚੀਜ਼ ਨੂੰ ਮੰਨਦੇ ਹੋ?
ਇਹਦੇ ਵਾਸਤੇ ਕਿੰਨੇ ਕੀ ਜਗ੍ਹਾ ਲੱਗੇਗੀ ਭਾਜੀ?
ਇਹਨੂੰ ਆਪਾਂ ਸੋਨੇ ਦੀ ਚਿੜੀ, ਆਪਾਂ ਹਰ ਚੀਜ਼ ਨੂੰ ਕਹਿ ਦਿੰਦੇ ਆਪਣਾ ਪੰਜਾਬ ਆ, ਆ ਸੋਨੇ ਦੀ ਚਿੜੀ ਸਾਨੂੰ ਗਿਫਟ ਮਿਲ ਰਿਹਾ ਇਸ ਚੀਜ਼ ਨੂੰ। ਜਦੋਂ ਕੋਈ ਮੁੱਦਾ ਚੱਕਣਾ ਹੁੰਦਾ ਹਿੰਦੂਆਂ ਸਿੱਖਾਂ ਦਾ, ਉਹ ਵੱਖਰੀ ਗੱਲ ਆ। ਅਸੀਂ ਵੀ ਸ਼ਿਵ ਸੈਨਾ ਤੋਂ, ਮੈਂ ਇਹ ਨਹੀਂ ਕਹਿ ਰਿਹਾ ਭਾਜੀ, ਪਰ ਗਨਮੈਨਾਂ ਦੀ ਰਾਜਨੀਤੀ ਨਾ ਨਾ ਕਰੋ।
ਜਿਹੜਾ ਗਈਆਂ ਦਾ ਮਾਮਲਾ ਜਿਹੜਾ ਸੀਗਾ, ਜੋ ਡੈਰੀਆਂ ਦੇ ਵਿੱਚ ਜੋ ਗਈਆਂ ਦੀ ਮੌਤ ਹੋ ਜਾਂਦੀ ਸੀ ਯਾਰ, ਰੋਡ ਦੇ ਉੱਤੇ ਮੌਤ ਹੈ। ਸੁਖਦੇਵ ਜੀ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਆ।
ਇੱਥੇ ਇਨਫੋਰਮੇਸ਼ਨਸ ਮਿਲੀ ਸੀਗੀ, ਇੱਥੇ ਆ ਕੇ ਅਸੀਂ ਵੈਰੀਫਾਈ ਕੀਤਾ ਹੈਗਾ ਗਿਆ। ਐਕਚੁਅਲੀ ਇੱਕ ਪ੍ਰੋਬਲਮਸ ਆਈ ਹੋਈ ਹੈਗੀ ਆ, ਜਿੱਥੇ ਮਰੇ ਹੋਏ ਪਸ਼ੂਆਂ ਨੂੰ ਜਿਹੜਾ ਲਿਜਾਇਆ ਜਾਂਦਾ ਸੀਗਾ, ਉਹ ਜਗ੍ਹਾ ਦੇ ਉੱਤੇ ਕੋਈ ਪਿੰਡ ਵਾਲਿਆਂ ਵੱਲੋਂ ਆਬਜੈਕਸ਼ਨ ਕੀਤਾ ਜਾ ਰਿਹਾ। ਉਹ ਪੀ ਲਾਡੋਵਾਲ ਥਾਣੇ ਦੇ ਏਰੀਏ ਦੇ ਵਿੱਚ ਪੈਂਦਾ ਹੈਗਾ। ਉਹਦਾ ਇਸ਼ੂ ਚੱਲਿਆ ਹੋਣ ਕਰਕੇ, ਜਿਹੜੀ ਉਹ ਸਪੈ ਜਗ੍ਹਾ ਸਪੈਸੀਫਿਕ ਨਾ ਮਿਲਣ ਕਰਕੇ ਤੇ ਉਹ ਕਰਕੇ ਇਸ ਪ੍ਰਸ਼ਾਸਨ ਨੇ ਇੱਥੇ ਪਹਿਲਾਂ ਡਿਸਾਈਡਡ ਕੀਤਾ ਸੀ, ਇਹ ਸਾਡੇ ਨੂੰ ਸਾਨੂੰ ਪਤਾ ਲੱਗਿਆ ਵੀ ਇੱਥੇ ਪਸ਼ੂਆਂ ਨੂੰ, ਜਿਹੜੇ ਮਰੇ ਹੋਏ ਪਸ਼ੂਆਂ ਨੂੰ ਰਾਤ ਨੂੰ ਇਕੱਠਾ ਕਰ ਲਿਆ ਜਾਵੇ, ਉਸ ਤੋਂ ਬਾਅਦ ਨੈਕਸਟ ਦਿਨ ਇੱਥੋਂ ਚੁੱਕ ਕੇ ਤੇ ਜਿਹੜਾ ਹੈਗਾ ਕੋਈ ਸਪੈਸੀਫਿਕ ਥਾਂ ਦੇ ਉੱਤੇ ਉਹਨੂੰ ਡਿਸਟਰੋਏ ਕਰ ਦਿੱਤਾ ਜਾਵੇ। ਉਹ ਅੱਜ ਅਸੀਂ ਪ੍ਰਸ਼ਾਸਨ ਨਾਲ ਸਾਡੀ ਗੱਲਬਾਤ ਚੱਲ ਰਹੀ ਹੈ, ਡਿਸਾਈਡਡ ਕਰਕੇ ਜਗ੍ਹਾ ਅਸੀਂ ਉਹ ਡਿਸਾਈਡਡ ਕਰਨਗੇ, ਜੋ ਪ੍ਰਸ਼ਾਸਨ ਡਿਸਾਈਡਡ ਕਰੇਗਾ ਉਸ ਮੁਤਾਬਕ ਅਸੀਂ ਇਹਨੂੰ ਅੱਗੇ ਡਿਸਾਈਡਡ ਕਰਾਂਗੇ ਵੀ ਇਹ ਮਰੇ ਹੋਏ ਪਸ਼ੂਆਂ ਨੂੰ ਕਿੱਥੇ ਲਿਜਾ ਕੇ ਰੱਖਣਾ ਹੈਗਾ।
ਦੇਵ ਜੀ, ਇੱਕ ਕੱਲ ਮਾਮਲਾ ਵੀ ਹੋ ਗਿਆ ਸੀ ਕਿੱਥੇ ਗਈਆਂ ਦੇ ਹਿੰਦੂ ਧਰਮ ਦੀ ਬੇਕਦਰੀ ਕੀਤੀ ਗਈ, ਗਊ ਮਾਤਾ ਦੀ ਬੇਕਦਰੀ ਕੀਤੀ ਗਈ। ਕੱਲ ਨੂੰ ਇਹ ਬਣ ਗਿਆ ਸੀ ਮੁੱਦਾ ਕਿ ਕੂੜੇ ਢੇਰ 'ਚ ਗਊ ਮਾਤਾ ਦੇ ਅਵਸ਼ੇਸ਼ ਮਿਲਣੇ ਸ਼ੁਰੂ ਹੋ ਗਏ ਸੀਗੇ, ਲੇਕਿਨ ਇੱਕ ਪਾਸੇ ਹੋਰ ਪਾਸੇ ਨੂੰ ਮਾਹੌਲ ਜਾ ਰਿਹਾ ਸੀਗਾ, ਲੇਕਿਨ ਅੱਜ ਨੂੰ ਮਾਹੌਲ ਹੋਰ ਨਿਕਲ ਕੇ ਆ ਗਿਆ ਕਿ ਇਹ ਸਰਕਾਰ ਕੀ ਕਰ ਕੀ ਰਹੀ ਹੈ? ਸਰਕਾਰ ਐਡਮਿਨਿਸਟ੍ਰੇਸ਼ਨ ਦੇ ਨਾਲ ਮਿਲ ਕੇ ਕੰਮ ਨਹੀਂ ਕਰ ਰਹੀ ਹੈ?
ਐਕਚੁਅਲੀ ਇੱਕ ਪ੍ਰੋਬਲਮਸ ਆਈ ਹੋਈ ਹੈ ਵੀ ਜਿਹੜੇ ਡੇਅਰੀ ਮਾਲਕ ਆ ਨਾ ਜਿਹੜੇ, ਉਹਨਾਂ ਨੂੰ ਸਪੈਸੀਫਿਕ ਜੇ ਅਸੀਂ ਕੋਈ ਸੇਧ ਨਾ ਦੇਵਾਂਗੇ, ਉਹਨਾਂ ਨੂੰ ਸਪੈਸੀਫਿਕ ਜਗ੍ਹਾ ਨਾ ਦੇਵਾਂਗੇ, ਤਾਂ ਉਹਨਾਂ ਦੀ ਇੱਕ ਉਹਨਾਂ ਵਾਸਤੇ ਇੱਕ ਮੇਜਰ ਪ੍ਰੋਬਲਮਸ ਨਾ। ਇਸ ਕਰਕੇ ਉਹਨਾਂ ਨੂੰ ਸਪੈਸੀਫਿਕ ਜਗ੍ਹਾ ਨਾ ਮਿਲਣ ਕਰਕੇ ਜਿਹੜਾ ਕੂੜੇ ਦੇ ਢੇਰ ਤੇ ਉਹਨਾਂ ਕੋਲੇ ਕੋਈ ਹੱਲ ਨਹੀਂ ਸੀਗਾ ਵੀ ਉਹਨਾਂ ਨੂੰ ਕਿੱਥੇ ਡਿਸਟਰੋਏ ਕਰਨ, ਉਹ ਕਿੱਥੇ ਲੈ ਕੇ ਜਾਣ ਉਹ ਉਹਨਾਂ ਮਰੇ ਹੋਏ ਡੰਗਰਾਂ ਨੂੰ। ਇਸ ਕਰਕੇ ਉਹਨਾਂ ਨੇ ਕੱਲ੍ਹ ਕੂੜੇ ਦੇ ਢੇਰ ਦੇ ਉੱਤੇ ਉੱਥੇ ਉਹਨਾਂ ਨੇ ਪਹਿਲਾਂ ਉੱਥੇ ਇਕੱਠੇ ਕਰਤੇ ਸੀ, ਉੱਥੇ ਡਿਸਟਰੋਏ ਕਰਨ ਵਾਸਤੇ ਉਹਨਾਂ ਨੇ, ਪਰ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਉੱਥੇ ਰੋਕਣ ਤੋਂ ਬਾਅਦ ਉਹਨਾਂ ਨੇ ਫਿਰ ਗਾਂਹ ਕੱਲ੍ਹ ਅੱਜ ਇੱਥੇ ਡਿਸਾਈਡਡ ਕੀਤੀ ਹੈ। ਇਸ ਕਰਕੇ ਅੱਜ ਉਹਨਾਂ ਨੂੰ ਅਸੀਂ ਸ਼ਾਮ ਤੋਂ ਪਹਿਲਾਂ ਪਹਿਲਾਂ ਜਗ੍ਹਾ ਨੋਟੀਫਾਈ ਕਰਵਾਵਾਂਗੇ ਵੀ ਕਿਹੜੀ ਜਗ੍ਹਾ ਦੇ ਉੱਤੇ ਇਕੱਠੇ ਕਰਨੇ ਤੇ ਕਿਹੜੀ ਥਾਂ ਦੇ ਉੱਤੇ ਉਹਨਾਂ ਨੂੰ ਡਿਸਟਰੋਏ ਕੀਤਾ ਜਾਣਾ ਹੈਗਾ।
ਲੇਕਿਨ ਸਰ, ਹਲਕਾ ਪੂਰਬੀ ਦੀ ਪੁਲਿਸ ਹੁਣ ਸਿਰਫ ਅਵਾਰਾ ਪਸ਼ੂਆਂ ਤੇ ਲੱਗ ਜੂ, ਕਿਉਂਕਿ ਹਲਕਾ ਸੈਂਟਰ ਦੀ ਗੱਲ ਕਰ ਲਈ ਤੇ ਨਾਰਥ ਦੀ ਗੱਲ ਕਰ ਲਈ, ਵੈਸਟ ਦੀ ਗੱਲ ਕਰ ਲਈ ਜਾਵੇ, ਲੇਕਿਨ ਉਹ ਸਾਰੇ ਤਮਾਮ ਹੁਣ ਹਲਕਾ ਨਾਰਥ 'ਚ ਜਾਨਵਰ ਆਣਗੇ, ਜਿੰਨੇ ਜਾਨਵਰ ਮਰਨਗੇ, ਹੁਣ ਹਲਕਾ ਨਾਰਥ ਦੀ ਪੁਲਿਸ ਹੁਣ ਸਿਰਫ ਇਹਨਾਂ ਦੇ ਪਿੱਛੇ ਰਹਿ ਜੂਗੀ? ਇੱਕ ਵੱਡਾ ਸਵਾਲ ਹੈ
ਅਸੀਂ ਇਸ ਇਸ ਬਾਰੇ ਪ੍ਰਸ਼ਾਸਨ ਨਾਲ ਗੱਲ ਕਰ ਰਹੇ ਹਾਂ। ਅਸੀਂ ਬੈਠ ਕੇ ਅਸੀਂ ਇਹ ਡਿਸਾਈਡਡ ਕਰਾਂਗੇ ਵੀ ਅੱਡੋ ਅੱਡ ਇਹਦੇ ਵਾਸਤੇ ਏਰੀਏ ਨੋਟੀਫਾਈ ਕੀਤੇ ਜਾ ਸਕਣ, ਕਿਉਂਕਿ ਤਾਜਪੁਰ ਰੋਡ ਦੇ ਉੱਤੇ ਪੱਚੀ ਪਰਸੈਂਟ ਜਿਹੜੇ ਕਿ ਡੇਅਰੀਆਂ ਹੈਗੀਆਂ, ਪਚੱਤਰ ਪਰਸੈਂਟ ਡੇਅਰੀਆਂ ਹੈਗੀਆਂ ਜਿਹੜੀਆਂ ਉਹ ਅੱਸੀ ਪਰਸੈਂਟ ਦੇ ਕਰੀਬ ਹੈਗੀਆਂ ਹੈਬੋਵਾਲ ਰੋਡ ਦੇ ਉੱਤੇ ਡੇਅਰੀ ਹੈਗਾ।
ਜੀ।
ਵੀ ਇਸ ਕਰਕੇ ਅਲੱਗ-ਅਲੱਗ ਜਗ੍ਹਾ ਦੇ ਉੱਤੇ, ਕਿਉਂਕਿ ਤਾਪਮਾਨ ਵਧਣ ਕਰਕੇ ਜਿਹੜਾ ਗਿਆ ਥੋੜਾ ਜਿਹਾ ਏਰੀਆ ਦੇ ਵਿੱਚ ਵੀ ਪ੍ਰੋਬਲਮਸ ਆਉਂਦੀ ਹੈਗੀ ਆ, ਇਸ ਕਰਕੇ ਇਹਨੂੰ ਅਸੀਂ ਕੋਸ਼ਿਸ਼ ਕਰਾਂਗੇ ਵੀ ਕੋਈ ਸੇਫ ਥਾਂ ਦੇ ਉੱਤੇ, ਸੇਫ ਜ਼ੋਨ ਦੇ ਵਿੱਚ ਇਸ ਨੂੰ ਜਾ ਕੇ ਅਸੀਂ ਸਾਈਡ ਤੇ ਕਰਵਾਈਏ ਇਸ ਨੂੰ।
ਲੇਕਿਨ ਰਿਮੂਵਿੰਗ ਕਿੰਨੀ ਦੇਰ ਤੱਕ ਹੋ ਜੂਗੀ ਇਹਨਾਂ ਦੀ?
ਬਹੁਤ ਜਲਦੀ, ਅਸੀਂ ਪ੍ਰਸ਼ਾਸਨ ਨਾਲ ਗੱਲ ਹੋ ਚੁੱਕੀ ਆ, ਗੱਡੀਆਂ ਚੱਲੀਆਂ ਹੋਈਆਂ ਆ ਰਹੇ ਨੇ, ਅੱਧੇ ਘੰਟੇ ਤੱਕ ਇਹਨੂੰ ਅਸੀਂ ਇੱਥੋਂ ਅ, ਲੈ ਕੇ ਜਾਣਗੇ।
ਬਹੁਤ ਬਹੁਤ ਸ਼ੁਕਰੀਆ। ਸਾਡੇ ਨਾਲ ਸੁਖਦੇਵ ਬਰਾੜ ਜੀ ਸਾ- ਅ, ਸੀਗੇ, ਥਾਣਾ ਡਿਵੀਜ਼ਨ ਸੱਤ ਦੇ ਐਸਐਚਓ ਨੇ, ਜਿਨ੍ਹਾਂ ਨੇ ਕਿਹਾ ਕਿ ਮਾਮਲਾ ਇੱਕ ਨਵਾਂ ਨਿਕਲ ਕੇ ਆ ਗਿਆ ਕਿ ਅ, ਪਿੰਡਾਂ ਵਾਲੇ ਤੋਂ ਜਿਹੜੀ ਜਗ੍ਹਾ ਮਿਲੀ ਸੀ ਉੱਥੇ ਵਿਰੋਧ ਸ਼ੁਰੂ ਹੋ ਗਿਆ, ਲੇਕਿਨ ਹੁਣ ਜਿਹੜੀ ਗਈਆਂ ਜਿਹੜੀਆਂ ਹੈਗੀਆਂ ਰੋਡ ਦੇ ਉੱਤੇ ਜਿਹੜੀਆਂ ਆ ਗਈਆਂ, ਅਵਾਰਾ ਪਸ਼ੂ ਨਹੀਂ ਕਿਹਾ ਜਾ, ਡੈਰੀਆਂ ਦੇ ਗਈ- ਅ, ਅ, ਗਈਆਂ ਸੀਗੀਆਂ ਜਿਹੜੀਆਂ ਹੁਣ ਰੋਡ ਦੇ ਉੱਤੇ ਨੇ। ਹੁਣ ਦੇਖਦੇ ਹਾਂ ਕਿ ਹੁਣ ਪ੍ਰਸ਼ਾਸਨ ਹੁਣ ਕੀ ਅ, ਹੱਲ ਦਾ ਕੱਢਦਾ, ਕਿ ਹੱਲ ਕੱਢਣ ਤੋਂ ਬਾਅਦ ਕੀ ਲੋਕ ਅ, ਇਹਨਾਂ ਦਾ ਕੋਈ ਸਪੈਸੀਫਿਕ ਜਗ੍ਹਾ ਜਿਹੜੀ ਮਿਲ ਸਕਦੀ ਕਿ ਨਹੀਂ ਮਿਲ ਸਕਦੀ। Ludhiana ਕੈਮਰਾਮੈਨ ਐਮੀ ਦੇ ਨਾਲ ਵਿਸ਼ਾਲ ਕਪੂਰ, Ludhiana.